ਮਤਲਬ ਟੱਕਰ ਦਿੰਦੇ ਸੀ Yamla Jatt, ਜਦੋਂ Yamla Jatt ਜੀ ਨੇ ਸ਼ਾਗਿਰਦ ਨਹੀਂ ਬਣਾਇਆ ਜਿਨ੍ਹਾਂ ਕੋਲ ਤੂੰਬੀ ਸਿੱਖਣ ਗਏ।
ਨਹੀਂ, ਬਹੁਤ ਬਹੁਤ ਵੱਡਾ ਮਹਾਨ, ਅਤੇ ਇਹਦੀਆਂ ਜਿਹੜੀਆਂ ਤਰਜ਼ਾਂ ਬਣਾਉਂਦਾ ਹੁੰਦਾ ਸੀਗਾ, ਇਹਦੀਆਂ ਤਰਜ਼ਾਂ ਨੂੰ ਅਸੀਂ ਇੰਨਾ ਮਤਲਬ ਇੰਜੋਏ ਕਰਦੇ ਸੀਗੇ। ਉਹਦੇ 'ਚ ਜਿੱਦਾਂ ਜਾਂ ਛੋਟਾ ਜਿਹਾ ਕਿਤੇ ਪੰਚ ਦੇਣਾ ਵੀ ਜਿਹੜਾ ਮੇਰਾ ਕੀ ਕਸੂਰ ਸੱਸੀ, ਉਹਦੇ 'ਚ ਇੱਕ ਥਾਂ 'ਤੇ ਹਾਏ ਕਹਿੰਦਾ ਜਦੋਂ, ਉਹ ਐਸਾ ਟਵਿਸਟ ਕਰਦਾ।
ਵੈਸੇ
ਅਤੇ ਇਸੇ ਤਰ੍ਹਾਂ ਹੜ੍ਹ ਵੀ ਲੰਘਿਆ ਸਾਉਣ ਵੀ ਲੰਘਿਆ ਦੇ ਵਿੱਚ ਮਤਲਬ ਇਹਦੀ ਸਟੇਜ ਵੀ ਆਪਣੇ ਆਪ 'ਚ ਬਹੁਤ ਤਕੜੀ ਸੀ। ਅਤੇ ਸ਼ਾਂਤੀ ਦੇਵੀ ਦਾ ਉਹਨਾਂ ਵੇਲਿਆਂ 'ਚ ਕੁੜੀ ਦਾ ਗਾਉਣਾ ਸਟੇਜ 'ਤੇ ਖੜ੍ਹ ਕੇ ਰੋਮਾਂਟਿਕ ਗੀਤ ਗਾਉਣਾ ਅਤੇ ਫੀਮੇਲ ਸਿੰਗਰ ਹੋਵੇ, ਇਹੀ ਆਪਣੇ ਆਪ 'ਚ ਇੱਕ ਪਲੱਸ ਪੁਆਇੰਟ ਅਤੇ ਮਤਲਬ ਅਟਰੈਕਸ਼ਨ ਸੀ।
ਤੁਸੀਂ ਗੱਲ ਕਦੋਂ ਦੀ ਕਰਦੇ ਹੋਗੇ ਜਦੋਂ ਸ਼ਾਂਤੀ ਦੇਵੀ 60 65 ਦੀ?
ਇਹ 60 65 ਦੀ ਜੀ। ਹਾਂ, 1960, 61, 62, 1965, 66 ਤੱਕ ਮੇਰਾ ਖਿਆਲ ਆ, 60 ਕੁ ਤੋਂ ਲੈ ਕੇ 1966 ਤੱਕ ਚਾਂਦੀ ਰਾਮ ਸ਼ਾਂਤੀ ਦੇਵੀ ਨੇ ਜਿਹਨੂੰ ਕਹੀਏ ਵੀ ਗਾਇਕੀ ਖੇਤਰ ਵਿੱਚ ਟ੍ਰੈਫਿਕ ਜਾਮ ਕਰੀ ਰੱਖੀ।
ਸ਼ਹਿਰ ਵਾਲੀਆਂ ਬੀਬੀਆਂ ਨੂੰ ਛੱਡ ਕੇ ਉਦੋਂ 60 ਦੇ ਵਿੱਚ ਪਿੰਡ ਵਾਲੀਆਂ ਬੀਬੀਆਂ ਸਾਰੀਆਂ ਘੁੰਡ ਕੱਢਦੀਆਂ ਸੀ।
ਹਾਂਜੀ,
ਉਹਨਾਂ ਇੱਕ ਸਟੇਜ ਤੇ ਵੇਖਣਾ ਵੀ ਸ਼ਾਂਤੀ ਦੇਵੀ ਗਾ ਰਹੀ ਚਾਂਦੀ ਰਾਮ ਨਾਲ।
ਸ਼ਾਂਤੀ ਦੇਵੀ ਗਾ ਰਹੀ। ਅਤੇ ਉਹ ਇਸ ਕਰਕੇ ਆ ਵੀ ਇਹ ਸਾਰਾ ਕੁਛ ਜਾਣੀ ਇਹ ਸੁਣਿਆ ਸੁਣਾਇਆ ਨਹੀਂ ਹੈ, ਮੈਂ ਸਾਰਾ ਕੁਛ ਅੱਖੀਂ ਦੇਖਿਆ ਅਤੇ ਹੰਢਾਇਆ। ਇਸ ਕਰਕੇ ਇਹਨਾਂ ਲੋਕਾਂ ਦੀਆਂ, ਇਹਨਾਂ ਕਲਾਕਾਰਾਂ ਦੀਆਂ ਜਦੋਂ ਇੱਦਾਂ ਗੱਲਾਂ ਕਰਦੇ ਹਾਂ ਮੈਂ ਆਪ
ਜਜ਼ਬਾਤੀ ਹੋ ਜਾਂਦੇ, ਜਜ਼ਬਾਤੀ।